ਖਬਰਾਂ ਦੇ ਨਾਲ ਤਾਂ ਸਿੱਖ ਕੌਮ ਦੇ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਦੇ ਨਿਰਾਦਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੰਸਦ ਮਲਵਿੰਦਰ ਕੰਗ ਨੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਭਾਰਤੀ ਜਨਤਾ ਪਾਰਟੀ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਸ ਹਰਕਤ ਦੇ ਨਾਲ ਭਾਜਪਾ ਦੀ ਪੰਜਾਬ ਅਤੇ ਸਿੱਖ ਵਿਰੋਧੀ ਮਾਨਸਿਕਤਾ ਮੁੜ ਸਾਬਤ ਹੋਈ ਹੈ ਤਾਂ ਲੁਧਿਆਣਾ ਪੱਛਮੀ ਵਾਸੀ ਭਾਜਪਾ ਨੂੰ ਇਸ ਦੀ ਸਜ਼ਾ ਜ਼ਰੂਰ ਦੇਣਗੇ।
पूरे पंजाब के लिए जो जो कार्य किए गए, मोदी जी ने करतार सिंह, करतार सिंह, करतार सिंह कॉरिडोर, करतारपुर कॉरिडोर जो खोला।
ਦਿੱਲੀ ਦੀ ਭਾਜਪਾ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਅੱਜ ਜਿਸ ਤਰੀਕੇ ਨਾਲ ਸਿੱਖਾਂ ਦੇ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ, ਜਿਹਦਾ ਜ਼ਿਕਰ ਹਰੇਕ ਗੁਰੂ ਨਾਨਕ ਨਾਮ ਲੇਵਾ ਹਰ ਰੋਜ਼ ਆਪਣੀ ਅਰਦਾਸ 'ਚ ਕਰਦਾ ਹੈ, ਜਿਸ ਤਰ੍ਹਾਂ ਉਹਦੀ ਬੇਅਦਬੀ ਕੀਤੀ, ਸਤਿਕਾਰ ਨਾ ਦੇਣਾ, ਇਹ ਦਰਸਾਉਂਦਾ ਹੈ ਕਿ ਭਾਜਪਾ ਜਿਹੜੀ ਆ, ਅੰਦਰੋਂ ਇਹਨਾਂ ਦੀ ਜਿਹੜੀ ਮਾਨਸਿਕਤਾ ਆ ਉਹ ਮੁਗਲਾਂ ਵਾਲੀ ਆ। ਉੱਪਰੋਂ ਜਿੰਨਾ ਮਰਜ਼ੀ ਇਹ ਦਿਖਾਵਾ ਕਰ ਲੈਣ। ਮੈਂ ਰੇਖਾ ਗੁਪਤਾ ਜੀ ਨੂੰ ਔਰ ਭਾਜਪਾ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ ਆ, ਸ਼੍ਰੀ ਕਰਤਾਰਪੁਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ 18 ਸਾਲ ਗੁਜ਼ਾਰੇ, ਜਿੱਥੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੁਨੇਹਾ ਉਹਨਾਂ ਨੇ ਦੁਨੀਆ ਨੂੰ ਦਿੱਤਾ, ਫਲਸਫਾ ਦਿੱਤਾ, ਸਿਧਾਂਤ ਦਿੱਤਾ ਔਰ ਆਪ ਹੱਥਾਂ ਨਾਲ ਖੇਤੀ ਕਰਕੇ ਦੁਨੀਆ ਨੂੰ ਇੱਕ ਸੁਨੇਹਾ ਦਿੱਤਾ ਕਿਰਤ ਕਰਨ ਦਾ। ਤੇ ਤੁਸੀਂ ਉਸ ਕਰਤਾਰਪੁਰ ਸਾਹਿਬ ਨੂੰ ਵੀ ਸਤਿਕਾਰ ਨਹੀਂ ਦੇ ਸਕਦੇ ਔਰ ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਰਤਾਰ ਸਿੰਘ। ਇਹ ਤੁਹਾਡਾ ਹੀ ਸਿੱਖਾਂ ਬਾਰੇ ਜਾਣਕਾਰੀ ਜਾਂ ਨਜ਼ਰੀਆ ਹੈ। ਸੋ ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੋਣੇ, ਭਾਜਪਾ ਜਿੰਨਾ ਮਰਜ਼ੀ ਜਿਹੜਾ ਆ ਦਿਖਾਵਾ ਕਰ ਲੇ, ਕਿਉਂਕਿ ਤੁਹਾਡੀ ਅੰਦਰਲੀ ਮਾਨਸਿਕਤਾ ਐਂਟੀ ਪੰਜਾਬ ਔਰ ਐਂਟੀ ਸਿੱਖ ਹੈ। ਇਹ ਵਾਰ-ਵਾਰ ਸਾਬਤ ਹੋ ਚੁੱਕਿਆ ਹੈ। ਔਰ ਸ਼੍ਰੀ ਕਰਤਾਰਪੁਰ ਸਾਹਿਬ ਬਾਰੇ ਜਿਸ ਤਰੀਕੇ ਦੀ ਸ਼ਬਦਾਵਲੀ ਰੇਖਾ ਗੁਪਤਾ ਭਾਜਪਾ ਦੀ ਦਿੱਲੀ ਦੇ ਮੁੱਖ ਮੰਤਰੀ ਨੇ ਵਰਤੀ ਹੈ, ਪੰਜਾਬੀ ਔਰ ਲੁਧਿਆਣਾ ਵੈਸਟ ਦੇ ਲੋਕ ਮਾਫ ਨਹੀਂ ਕਰਨਗੇ, ਤੁਹਾਨੂੰ ਸਬਕ ਸਿਖਾਉਣਗੇ।